ਦੋਸਤੋ, ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਦੀ ਇੱਕ ਵੱਡੀ ਤਸਵੀਰ ਤੁਹਾਡੇ ਨਾਲ ਸਾਹਮਣੇ ਸਾਂਝੀ ਕਰਨ ਵਾਸਤੇ ਜਾ ਰਹੇ ਹਾਂ ਕਿ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀਆਂ ਜਾ ਰਹੀਆਂ ਨੇ ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੀਆਂ ਘੋਖ ਪੜਤਾਲ ਕਰਨ ਤੋਂ ਬਾਅਦ ਕੁਝ ਵੀਡੀਓਜ਼, ਫੋਟੋਜ਼ ਜਾਰੀ ਵੀ ਕੀਤੀਆਂ ਗਈਆਂ ਨੇ। ਚਾਹੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤਕਰੀਬਨ ਕੁਝ ਦਿਨ ਹੋ ਗਏ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤਾਂ ਇਸ ਤੋਂ ਬਾਅਦ ਜਿਹੜੀਆਂ ਵੱਡੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਆ, ਜਿਹੜੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਕੁਝ ਬਿਆਨ ਕਰਦੀਆਂ ਨਜ਼ਰ ਆਉਂਦੀਆਂ ਨੇ। ਜਿਸ ਤਰੀਕੇ ਦੇ ਨਾਲ ਤੁਸੀਂ ਸ਼ਾਹਕੋਟ ਦੇ ਵਿੱਚ ਦੇਖਿਆ ਹੋਵੇਗਾ ਕਿ ਸ਼ਾਹਕੋਟ ਦੇ ਥਾਣੇ ਦੇ ਵਿੱਚ ਜਿਹੜਾ ਸੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਪੁਸ਼ਟੀ ਕੀਤੀ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਅਜੇ ਗ੍ਰਿਫਤਾਰੀ ਨਹੀਂ ਹੋ ਸਕੀ, ਤਾਂ ਉਸ ਤੋਂ ਬਾਅਦ ਕੁਝ ਵੀਡੀਓਜ਼ ਕੁਝ ਲੋਕਾਂ ਦੇ ਵੱਲੋਂ ਬਣਾ ਕੇ ਵਾਇਰਲ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਹਿਰਾਵੇ ਵਾਲਾ ਬਿਲਕੁਲ ਸੇਮ ਅਜਿਹਾ ਨੌਜਵਾਨ, ਜਿਸ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਗੱਡੀ ਦੇ ਵਿੱਚੋਂ ਉਤਾਰਿਆ ਜਾਂਦਾ ਏ, ਦੂਜੀ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਏ। ਤਾਂ ਉਸ ਤੋਂ ਬਾਅਦ ਵੱਡੇ ਸਵਾਲੀਆ ਚਿੰਨ੍ਹ ਨੌਜਵਾਨਾਂ ਦੇ ਵੱਲੋਂ ਜਿਹੜੀ ਆਵਾਮ ਹੈ ਜਾਂ ਸੋਸ਼ਲ ਮੀਡੀਆ ਦੇ ਉੱਪਰ ਹੋਈਆਂ ਵਾਇਰਲ ਵੀਡੀਓ ਦੇ ਵਿੱਚ ਲਗਾਏ ਜਾ ਰਹੇ ਸਨ ਕਿ ਅੰਮ੍ਰਿਤਪਾਲ ਹੋ ਸਕਦੇ ਨੇ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਸੀ ਕਿ ਇਹ ਅੰਮ੍ਰਿਤਪਾਲ ਸਿੰਘ ਨਹੀਂ ਹਨ। ਤਾਂ ਉਸ ਤੋਂ ਬਾਅਦ ਇੱਕ ਅਜਿਹੀ ਵੀਡੀਓ, ਅਜਿਹੀਆਂ ਫੁਟੇਜ ਵੀ ਜਾਰੀ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਜਿਹੜਾ ਸੀ ਮੋਟਰਸਾਈਕਲ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਵੀਡੀਓ ਬਣਾਈਆਂ ਜਾਂਦੀਆਂ ਨੇ ਅਤੇ ਇੱਕ ਕਾਰ ਦੇ ਵਿੱਚ, ਜਿਹੜੀ ਪੁਲਿਸ ਪ੍ਰਸ਼ਾਸਨ ਦੀ ਕਾਰ ਹੈ, ਜੀਪ ਦੇ ਵਿੱਚ ਇੱਕ ਸ਼ੀਸ਼ੇ ਨੂੰ ਜਿਹੜਾ ਸੀਗਾ ਕੱਪੜਾ ਪਾ ਕੇ ਬਾਹਰ ਲੰਘਾਇਆ ਜਾਂਦਾ ਏ ਔਰ ਅੱਗੇ ਪੁਲਿਸ ਲਾਈ ਜਾਂਦੀ ਹੈ, ਪਿਛਲੇ ਪਾਸੇ ਪੁਲਿਸ ਲਾਈ ਜਾਂਦੀ ਹੈ, ਅੱਗੋਂ ਪਿੱਛੋਂ ਪੁਲਿਸ ਲਾ ਕੇ ਫਿਰ ਵਿਚਕਾਰ ਜਿਹੜਾ ਸੀ ਉਹ ਗੱਡੀ ਨੂੰ ਲਿਜਾਇਆ ਜਾਂਦਾ। ਤਾਂ ਜਿਸ ਤੋਂ ਬਾਅਦ ਮੀਡੀਆ ਕਰਮੀਆਂ ਦੇ ਦੁਆਰਾ ਜਾਂ ਜਿਹੜੇ ਕੈਮਰਾਮੈਨ ਮੀਡੀਆ ਦੇ ਨਾਲ ਰਿਲੇਟਡ ਸਨ, ਉਹਨਾਂ ਦੀਆਂ ਤਸਵੀਰਾਂ ਵੀ ਨਾਲ ਵਾਇਰਲ ਹੋਈਆਂ ਸੀ। ਉਹ ਫੋਟੋਗ੍ਰਾਫੀ ਵੀਡੀਓਜ਼ ਬਣਾ ਰਹੇ ਨੇ ਔਰ ਉਹਨਾਂ ਜਿਹੜਾ ਵੱਡੇ ਸਵਾਲੀਆ ਚਿੰਨ੍ਹ ਲਾਏ ਜਾ ਰਹੇ ਸੀ ਕਿ ਇਸ ਥਾਣੇ ਦੇ ਵਿੱਚੋਂ ਜਿਹੜੀ ਜੀਪ ਲਿਜਾਈ ਜਾ ਰਹੀ ਹੈ, ਜਿਸ ਜੀਪ ਦੇ ਵਿੱਚ ਕੋਈ ਅੰਦਰ ਹੋ ਸਕਦੇ ਨੇ, ਉਹ ਕੋਈ ਵੀ ਹੋ ਸਕਦੇ ਨੇ, ਉਹਦੇ ਉੱਪਰ ਵੀ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਸਨ ਕਿ ਇਸ ਕਾਰ ਦੇ ਵਿੱਚ, ਇਸ ਜੀਪ ਦੇ ਵਿੱਚ, ਜਿਹੜੀ ਪੁਲਿਸ ਪ੍ਰਸ਼ਾਸਨ ਦੀ ਜੀਪ ਹੈ, ਇਹਦੇ ਵਿੱਚ ਕੌਣ ਹੋ ਸਕਦਾ ਏ, ਜਿਸ ਜੀਪ ਦੇ ਵਿੱਚ ਜਿਹੜਾ ਸੀ ਆਸੇ-ਪਾਸੇ ਕੱਪੜਾ ਪਾ ਕੇ ਕਾਰ ਦੇ ਸ਼ੀਸ਼ਿਆਂ ਦੇ ਉੱਪਰ ਤਾਂ ਬਾਹਰ ਨੂੰ ਲਿਜਾਈ ਜਾ ਰਹੀ ਹੈ, ਜਿਹੜੀ ਜਗ੍ਹਾ ਦੇ ਉੱਪਰ ਜਾਣਾ ਚਾਹੁੰਦੇ ਨੇ ਉੱਥੇ ਲਿਜਾਈ ਜਾ ਰਹੀ ਹੈ। ਪਰ ਉਸ ਤੋਂ ਬਾਅਦ ਇੱਕ ਵੱਡੀ ਤਸਵੀਰ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਸੀ ਕੁਝ ਸਵਾਲੀਆ ਚਿੰਨ੍ਹ ਲਾਏ ਜਾ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਨੰਗਲ ਅੰਬੀਆਂ ਦੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਡਰੈਸ ਤਬਦੀਲ ਕਰਦੇ ਨੇ। ਇਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪੁਸ਼ਟੀ ਕੀਤੀ ਗਈ ਹੈ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਜਿਹੜਾ ਇੱਕ ਪ੍ਰੈਸ ਵਾਰਤਾਲਾਪ ਕੀਤਾ ਜਾਂਦਾ ਹੈ, ਜਿੱਥੇ ਮੀਡੀਆ ਕਰਮੀਆਂ ਦੇ ਜਿਹੜੇ ਵੱਡੇ ਸਵਾਲ ਹੁੰਦੇ ਨੇ, ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ ਨੇ, ਤਾਂ ਉੱਥੇ ਹੀ ਇੱਕ ਵੀਡੀਓਜ਼ ਅਤੇ ਫੁਟੇਜ ਜਾਰੀ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਵੀਡੀਓ ਅੰਮ੍ਰਿਤਪਾਲ ਸਿੰਘ ਦੇ ਨਾਲ ਰਿਲੇਟਡ ਨੇ ਕਿ ਗੁਰਦੁਆਰਾ ਨੰਗਲ ਅੰਬੀਆਂ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਡਰੈਸ ਪੂਰੀ ਤਬਦੀਲ ਕੀਤੀ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਉਹ ਨੀਲਾ ਬਾਣਾ ਪਾ ਕੇ ਰੱਖਦੇ ਸੀ, ਭਾਵ ਕਿ ਨੀਲੇ ਰੰਗ ਦੀ ਦਸਤਾਰ ਪਾ ਕੇ ਰੱਖਦੇ ਸੀ, ਕਾਲਾ ਗਾਤਰਾ ਹੁੰਦਾ ਸੀ ਅਤੇ ਚਿੱਟੇ ਰੰਗ ਦਾ ਜਿਹੜਾ ਸੀ ਉਹਨਾਂ ਦਾ ਚੋਲਾ ਹੋਇਆ ਕਰਦਾ ਸੀ। ਪਰ ਉਸ ਚੋਲੇ ਦੇ ਜਿਹੜਾ ਇੱਕ ਤਰ੍ਹਾਂ ਦੇ ਨਾਲ ਜਿਹੜਾ ਪੂਰਾ ਵਿਖਾਵਾ ਹੈ, ਉਸ ਨੂੰ ਤਬਦੀਲ ਕੀਤਾ ਜਾਂਦਾ। ਕੱਪੜਿਆਂ ਨੂੰ ਤਬਦੀਲ ਕਰਨ ਤੋਂ ਬਾਅਦ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਜਿਹੜਾ ਨੇ, ਉਹ ਉਸ ਗੁਰਦੁਆਰਾ ਸਾਹਿਬ ਤੋਂ ਨਿਕਲ ਜਾਂਦੇ ਨੇ। ਸਭ ਤੋਂ ਪਹਿਲਾਂ ਬਰੀਜ਼ਾ ਕਾਰ ਦਾ ਜ਼ਿਕਰ ਆਉਂਦਾ ਹੈ, ਜਿਸ ਤਰੀਕੇ ਦੇ ਨਾਲ ਮੇਨ ਸਟਰੀਮ ਮੀਡੀਆ ਦੇ ਵੱਲੋਂ ਵੀ ਚਲਾਇਆ ਜਾ ਰਿਹਾ ਸੀ ਕਿ ਇੱਕ ਬਰੀਜ਼ਾ ਕਾਰ ਦਾ ਜ਼ਿਕਰ ਆਉਂਦਾ ਹੈ। ਉਸ ਬਰੀਜ਼ਾ ਕਾਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਾਂਦੇ ਨੇ ਅਤੇ ਆਪਣੇ ਕੁਝ ਸਾਥੀਆਂ ਦੇ ਨਾਲ ਜਾਂਦੇ ਨੇ। ਰਸਤੇ ਦੇ ਵਿੱਚ ਜਿਹੜਾ ਸੀ ਪਹਿਰਾਵਾ ਤਬਦੀਲ ਕਰਨ ਤੋਂ ਬਾਅਦ ਰਸਤੇ ਦੇ ਵਿੱਚ ਜਿਹੜਾ ਸੀ ਆਪਣੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਵਾਹਨ ਸੀ ਉਹ ਤਬਦੀਲ ਕਰਦੇ ਨੇ। ਬਰੀਜ਼ਾ ਕਾਰ ਤੋਂ ਮੋਟਰਸਾਈਕਲ ਦੇ ਉੱਪਰ ਜਾਂਦੇ ਨੇ, ਪਲਟੀਨਾ ਮੋਟਰਸਾਈਕਲ ਹੈ, ਉਸ ਦੇ ਉੱਪਰ ਤਾਇਨਾਤ ਹੋ ਕੇ ਜਾਂਦੇ ਨੇ। ਤਾਂ ਇਹ ਜਿਹੜੀਆਂ ਤਮਾਮ ਤਸਵੀਰਾਂ ਨੇ, ਉਹ ਵੀ ਇੱਕ ਪਾਸੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਅੰਮ੍ਰਿਤਪਾਲ ਸਿੰਘ ਨੇ, ਜਿਸ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਬਿਲਕੁਲ ਜਿਹੜੇ ਇਹ ਦਿੱਖ ਵਾਲੇ ਨੇ, ਇਹ ਅੰਮ੍ਰਿਤਪਾਲ ਸਿੰਘ ਨੇ ਔਰ ਜਿਹੜੇ ਇਹਨਾਂ ਦੇ ਸਾਥੀ ਨੇ, ਜਿਹੜੇ ਇਹਨਾਂ ਨੂੰ ਗੱਡੀ ਦੇ ਉੱਪਰ ਲੈ ਕੇ ਜਾ ਰਹੇ ਨੇ, ਉਹਨਾਂ ਦੀਆਂ ਚਾਰ ਲੋਕਾਂ ਦੀਆਂ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਨੇ। ਜਿਨ੍ਹਾਂ ਨੇ ਬਾਣਾ ਪਹਿਰਾਵਾ ਤਬਦੀਲ ਕਰਵਾਇਆ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਅਤੇ ਵੱਡੀ ਗੱਲ ਤਾਂ ਜਿਹੜਾ ਆਪਣੀ ਦਸਤਾਰ ਤਬਦੀਲ ਕਰਦੇ ਨੇ, ਦਸਤਾਰ ਤਬਦੀਲ ਕਰਨ ਤੋਂ ਬਾਅਦ ਜਿਹੜਾ ਸੀ ਇੱਕ ਗੋਲ ਰੰਗ ਦੀ ਦਸਤਾਰ ਬੰਨ੍ਹਿਆ ਕਰਦੇ ਸੀ, ਤਾਂ ਉਹਨੂੰ ਪੱਗ ਦੇ ਵਿੱਚ ਤਬਦੀਲ ਕਰਦੇ ਨੇ, ਗੁਲਾਬੀ ਰੰਗ ਦੀ ਪੱਗ ਬੰਨ੍ਹਦੇ ਨੇ, ਕਾਲੀਆਂ ਐਨਕਾਂ ਲਾਉਂਦੇ ਨੇ ਅਤੇ ਜਿਹੜਾ ਸੀ ਲੋਅਰ ਟੀ-ਸ਼ਰਟ ਪਹਿਨਦੇ ਨੇ, ਇਹ ਵੀ ਜ਼ਿਕਰ ਕੀਤਾ ਜਾ ਰਿਹਾ। ਤਾਂ ਇਹ ਤਮਾਮ ਤਰ੍ਹਾਂ ਦੀਆਂ ਤਸਵੀਰਾਂ ਵਾਇਰਲ ਕਰਨ ਤੋਂ ਬਾਅਦ, ਜਨਤਕ ਕਰਨ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਸ਼ਟੀ ਕਰ ਦਿੱਤੀ ਗਈ ਹੈ। ਪਰ ਤੁਹਾਡੇ ਸੁਝਾਵਾਂ ਦੀ ਵੀ ਉਡੀਕ ਰਹੇਗੀ ਕਿ ਇਹ ਸੱਚਮੁੱਚ ਅੰਮ੍ਰਿਤਪਾਲ ਹੋ ਸਕਦੇ ਨੇ ਜਾਂ ਫਿਰ ਕੋਈ ਅੰਮ੍ਰਿਤਪਾਲ ਦੀ ਦਿੱਖ ਵਰਗਾ ਕੋਈ ਹੋਰ ਵੀ ਹੋ ਸਕਦਾ ਹੈ। ਚਾਹੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਲੋਕਾਂ ਨੂੰ ਅਰੈਸਟ ਕੀਤਾ ਗਿਆ ਇਸ ਮਾਮਲੇ ਦੇ ਵਿੱਚ, ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਪਨਾਹ ਦਿੱਤੀ ਸੀ, ਪਰ ਉਹਨਾਂ ਲੋਕਾਂ ਦੀ ਅਜੇ ਪੁਸ਼ਟੀ ਨਹੀਂ ਕੀਤੀ ਗਈ ਕਿ ਉਹਨਾਂ ਲੋਕਾਂ ਦੇ ਵੱਲੋਂ ਕੀ ਦਾਅਵਾ ਕੀਤਾ ਜਾ ਰਿਹਾ। ਹੋ ਸਕਦਾ ਕਿ ਉਹਨਾਂ ਲੋਕਾਂ ਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਕੋਈ ਜਾਣਕਾਰੀ ਸਾਂਝੀ ਕੀਤੀ ਜਾ ਸਕੇ। ਪਰ ਇਹ ਭਵਿੱਖ ਦੇ ਉੱਪਰ ਤੈਅ ਹੈ ਕਿ ਸੇਮ ਉਹ ਅੰਮ੍ਰਿਤਪਾਲ ਸਿੰਘ ਨੇ ਜਾਂ ਉਹਨਾਂ ਦੀ ਦਿੱਖ ਵਰਗਾ ਕੋਈ ਹੋਰ ਨੌਜਵਾਨ ਵੀ ਹੋ ਸਕਦਾ ਹੈ। ਤੇ ਇਹ ਜਿਹੜੀਆਂ ਤਮਾਮ ਤਰ੍ਹਾਂ ਦੀਆਂ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਜਿਹੜੇ ਵੱਖ-ਵੱਖ ਆਪਸ ਦੇ ਵਿੱਚ ਵੱਡੇ ਸਵਾਲ ਬਣੇ ਹੋਏ ਨੇ, ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਨੇ, ਉਹਨਾਂ ਦੀ ਉਡੀਕ ਵੀ ਰਹੇਗੀ। ਹੋ ਸਕਦਾ ਹੈ ਕੁਝ ਸਮੇਂ ਤੱਕ ਜਾਂ ਇੱਕ ਦੋ ਦਿਨ ਤੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਨਾ ਕੋਈ ਪੁਸ਼ਟੀ ਕੀਤੀ ਜਾਵੇ। ਤਾਂ ਜਦੋਂ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਜਿਹੜੇ ਪਟੀਸ਼ਨਰ ਵਕੀਲ ਨੇ ਇਮਾਨ ਸਿੰਘ ਖਾਰਾ, ਤਾਂ ਉਹਨਾਂ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਕੋਰਟ ਦੇ ਵੱਲੋਂ ਵੀ ਇਹ ਟਿੱਪਣੀ ਕੀਤੀ ਜਾਂਦੀ ਹੈ ਕਿ ਆਖਰ ਅੰਮ੍ਰਿਤਪਾਲ ਗਏ ਕਿੱਥੇ? ਇੰਨੇ ਪੁਲਿਸ ਪ੍ਰਸ਼ਾਸਨ ਹੋਣ ਦੇ ਬਾਵਜੂਦ ਅੰਮ੍ਰਿਤਪਾਲ ਸਿੰਘ ਕਿੱਧਰ ਚਲੇ ਗਏ? ਇਹ ਵੀ ਵੱਡੇ ਸਵਾਲੀਆ ਚਿੰਨ੍ਹ ਜਿਹੜਾ ਸੀ ਕੋਰਟ ਦੇ ਵੱਲੋਂ ਲਗਾਏ ਗਏ। ਤਾਂ ਹੋ ਸਕਦਾ ਹੈ ਆਉਣ ਵਾਲੇ ਕੁਝ ਸਮੇਂ ਤੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਕੇਸ ਸੰਬੰਧੀ ਕੋਈ ਵੱਡੀ ਪੁਸ਼ਟੀ ਵੀ ਕੀਤੀ ਜਾਵੇ।
ये कार हमने जो मनप्रीत मन्ना है, इनसे हमने रिकवर की है, क्योंकि हमारे इन्वेस्टिगेशन में ये इसके रेजिडेंस से हमने की है जो नवा किला है, क्योंकि हमारे इन्वेस्टिगेशन में ये चीज़ इस्टेब्लिश हो गई थी कि वहाँ से ब्रेजा गाड़ी यूज़ हुई है। फर्दर आगे भी जैसे मैंने कहा कि हमने ये भी इस्टेब्लिश कर लिया कि वो गाड़ी में बैठ के ये गुरुद्वारा साहब तक गए हैं, वहाँ से चेंज करने के बाद फिर दो मोटरसाइकिल्स में एस्केप किया इन्होंने। तो ये पूरी जो लड़ी है हमारी, वो आपस में कनेक्ट हो रही है सर।
सर, ये जो आपने फोटोज दी है, उसमें क्लीन शेव भी है।
ये पुरानी फोटोग्राफ्स हैं जो हमने कहीं से, जैसे हमें जिस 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 तरह के भी बेस में फोटोग्राफ मिली है, वो हम रिलीज कर रहे हैं। वो हम नहीं कह सकते क्योंकि जब तक अरेस्ट नहीं होगा, वो हम नहीं कह सकते कि वो किस तरह के अटायर में, किस तरह के वेस में होगा। बट लोगों की जानकारी के लिए उनके पास हर तरह की फोटोग्राफ होनी जरूरी है।
ਸਰ, ਇਹ ਬਰੀਜ਼ਾ ਗੱਡੀ ਕਿਹਦੀ ਹੈ? ਇਹ ਬਰੀਜ਼ਾ ਗੱਡੀ ਕਿਹਦੀ ਹੈ? ਔਰ ਜਿਹੜੇ ਬੰਦੇ ਫੜੇ ਗਏ ਨੇ, ਜਿਹੜੇ ਗ੍ਰਿਫਤਾਰ ਕੀਤੇ ਹੈ, ਉਹਨਾਂ ਦੀ ਪੁੱਛਗਿੱਛ 'ਚ ਕੁਝ ਚੀਜ਼ਾਂ ਆਈਆਂ, ਜਿੱਦਾਂ ਤੁਸੀਂ ਕਿਹਾ ਕਿ
ਜਿਹੜੀ ਬਰੇਜ਼ਾ ਗੱਡੀ ਆ, ਉਹਦੇ ਬਾਰੇ ਚ ਅਸੀਂ ਹੁਣ ਅੱਗੇ ਫਰਦਰ ਤਫਤੀਸ਼ ਕਰ ਰਹੇ ਹਾਂ। ਬਰੇਜ਼ਾ ਗੱਡੀ ਜਿਹੜੀ ਮਿਲੀ ਆ, ਮਨਪ੍ਰੀਤ ਸਿੰਘ ਮੰਨਾ ਦੇ ਕੋਲੋਂ ਮਿਲੀ ਆ। ਔਰ ਜਿਹੜੇ ਇਹ ਚਾਰੋਂ ਬੰਦੇ ਅਸੀਂ ਫੜੇ, ਇਹਨਾਂ ਦੀ ਪੁੱਛਗਿੱਛ ਤੋਂ ਹੀ ਇਹ ਗੱਲ ਆਈ ਆ ਕਿ ਬਰੇਜ਼ਾ ਦੇ ਵਿੱਚ ਬੈਠ ਕੇ ਫਿਰ ਇਹ ਗੁਰਦੁਆਰਾ ਸਾਹਿਬ ਨੰਗਲ ਅੰਬੀਆਂ ਉੱਥੇ ਗਏ। ਉੱਥੇ ਚਾਰ ਬੰਦੇ ਸੀਗੇ, ਇਹਦੇ ਚ ਤਿੰਨ ਬੰਦੇ ਹੋਰ ਆ। ਤੇ ਇਹ ਵਾਲੇ ਚਾਰ ਨਹੀਂ ਸੀ ਜਿਹੜੇ ਨਾਲ ਐਸਕੇਪ ਕੀਤੇ, ਤਿੰਨ ਹੋਰ ਬੰਦੇ ਆ।
ਦੋਸਤੋ, ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਦੀ ਇੱਕ ਵੱਡੀ ਤਸਵੀਰ ਤੁਹਾਡੇ ਨਾਲ ਸਾਹਮਣੇ ਸਾਂਝੀ ਕਰਨ ਵਾਸਤੇ ਜਾ ਰਹੇ ਹਾਂ ਕਿ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀਆਂ ਜਾ ਰਹੀਆਂ ਨੇ ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੀਆਂ ਘੋਖ ਪੜਤਾਲ ਕਰਨ ਤੋਂ ਬਾਅਦ ਕੁਝ ਵੀਡੀਓਜ਼, ਫੋਟੋਜ਼ ਜਾਰੀ ਵੀ ਕੀਤੀਆਂ ਗਈਆਂ ਨੇ। ਚਾਹੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤਕਰੀਬਨ ਕੁਝ ਦਿਨ ਹੋ ਗਏ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤਾਂ ਇਸ ਤੋਂ ਬਾਅਦ ਜਿਹੜੀਆਂ ਵੱਡੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਆ, ਜਿਹੜੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਕੁਝ ਬਿਆਨ ਕਰਦੀਆਂ ਨਜ਼ਰ ਆਉਂਦੀਆਂ ਨੇ। ਜਿਸ ਤਰੀਕੇ ਦੇ ਨਾਲ ਤੁਸੀਂ ਸ਼ਾਹਕੋਟ ਦੇ ਵਿੱਚ ਦੇਖਿਆ ਹੋਵੇਗਾ ਕਿ ਸ਼ਾਹਕੋਟ ਦੇ ਥਾਣੇ ਦੇ ਵਿੱਚ ਜਿਹੜਾ ਸੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਪੁਸ਼ਟੀ ਕੀਤੀ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਅਜੇ ਗ੍ਰਿਫਤਾਰੀ ਨਹੀਂ ਹੋ ਸਕੀ, ਤਾਂ ਉਸ ਤੋਂ ਬਾਅਦ ਕੁਝ ਵੀਡੀਓਜ਼ ਕੁਝ ਲੋਕਾਂ ਦੇ ਵੱਲੋਂ ਬਣਾ ਕੇ ਵਾਇਰਲ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਹਿਰਾਵੇ ਵਾਲਾ ਬਿਲਕੁਲ ਸੇਮ ਅਜਿਹਾ ਨੌਜਵਾਨ, ਜਿਸ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਗੱਡੀ ਦੇ ਵਿੱਚੋਂ ਉਤਾਰਿਆ ਜਾਂਦਾ ਏ, ਦੂਜੀ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਏ, ਤਾਂ ਉਸ ਤੋਂ ਬਾਅਦ ਵੱਡੇ ਸਵਾਲੀਆ ਚਿੰਨ੍ਹ ਨੌਜਵਾਨਾਂ ਦੇ ਵੱਲੋਂ ਜਿਹੜੀ ਆਵਾਮ ਹੈ ਜਾਂ ਸੋਸ਼ਲ ਮੀਡੀਆ ਦੇ ਉੱਪਰ ਹੋਈਆਂ ਵਾਇਰਲ ਵੀਡੀਓ ਦੇ ਵਿੱਚ ਲਗਾਏ ਜਾ ਰਹੇ ਸਨ ਕਿ ਅੰਮ੍ਰਿਤਪਾਲ ਹੋ ਸਕਦੇ ਨੇ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਸੀ ਕਿ ਇਹ ਅੰਮ੍ਰਿਤਪਾਲ ਸਿੰਘ ਨਹੀਂ ਹਨ। ਤਾਂ ਉਸ ਤੋਂ ਬਾਅਦ ਇੱਕ ਅਜਿਹੀ ਵੀਡੀਓ, ਅਜਿਹੀਆਂ ਫੁਟੇਜ ਵੀ ਜਾਰੀ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਜਿਹੜਾ ਸੀ ਮੋਟਰਸਾਈਕਲ ਦੇ ਉੱਪਰ ਕੁਝ ਨੌਜਵਾਨਾਂ ਦੇ ਵੱਲੋਂ ਵੀਡੀਓ ਬਣਾਈਆਂ ਜਾਂਦੀਆਂ ਨੇ ਅਤੇ ਇੱਕ ਕਾਰ ਦੇ ਵਿੱਚ, ਜਿਹੜੀ ਪੁਲਿਸ ਪ੍ਰਸ਼ਾਸਨ ਦੀ ਕਾਰ ਹੈ, ਜੀਪ ਦੇ ਵਿੱਚ ਇੱਕ ਸ਼ੀਸ਼ੇ ਨੂੰ ਜਿਹੜਾ ਸੀਗਾ ਕੱਪੜਾ ਪਾ ਕੇ ਬਾਹਰ ਲੰਘਾਇਆ ਜਾਂਦਾ ਏ ਔਰ ਅੱਗੇ ਪੁਲਿਸ ਲਾਈ ਜਾਂਦੀ ਹੈ, ਪਿਛਲੇ ਪਾਸੇ ਪੁਲਿਸ ਲਾਈ ਜਾਂਦੀ ਹੈ, ਅੱਗੋਂ ਪਿੱਛੋਂ ਪੁਲਿਸ ਲਾ ਕੇ ਫਿਰ ਵਿਚਕਾਰ ਜਿਹੜਾ ਸੀ ਉਹ ਗੱਡੀ ਨੂੰ ਲਿਜਾਇਆ ਜਾਂਦਾ। ਤਾਂ ਜਿਸ ਤੋਂ ਬਾਅਦ ਮੀਡੀਆ ਕਰਮੀਆਂ ਦੇ ਦੁਆਰਾ ਜਾਂ ਜਿਹੜੇ ਕੈਮਰਾਮੈਨ ਮੀਡੀਆ ਦੇ ਨਾਲ ਰਿਲੇਟਡ ਸਨ, ਉਹਨਾਂ ਦੀਆਂ ਤਸਵੀਰਾਂ ਵੀ ਨਾਲ ਵਾਇਰਲ ਹੋਈਆਂ ਸੀ। ਉਹ ਫੋਟੋਗ੍ਰਾਫੀ ਵੀਡੀਓਜ਼ ਬਣਾ ਰਹੇ ਨੇ ਔਰ ਉਹਨਾਂ ਜਿਹੜਾ ਵੱਡੇ ਸਵਾਲੀਆ ਚਿੰਨ੍ਹ ਲਾਏ ਜਾ ਰਹੇ ਸੀ ਕਿ ਇਸ ਥਾਣੇ ਦੇ ਵਿੱਚੋਂ ਜਿਹੜੀ ਜੀਪ ਲਿਜਾਈ ਜਾ ਰਹੀ ਹੈ, ਜਿਸ ਜੀਪ ਦੇ ਵਿੱਚ ਕੋਈ ਅੰਦਰ ਹੋ ਸਕਦੇ ਨੇ, ਉਹ ਕੋਈ ਵੀ ਹੋ ਸਕਦੇ ਨੇ, ਉਹਦੇ ਉੱਪਰ ਵੀ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਸਨ ਕਿ ਇਸ ਕਾਰ ਦੇ ਵਿੱਚ, ਇਸ ਜੀਪ ਦੇ ਵਿੱਚ, ਜਿਹੜੀ ਪੁਲਿਸ ਪ੍ਰਸ਼ਾਸਨ ਦੀ ਜੀਪ ਹੈ, ਇਹਦੇ ਵਿੱਚ ਕੌਣ ਹੋ ਸਕਦਾ ਏ, ਜਿਸ ਜੀਪ ਦੇ ਵਿੱਚ ਜਿਹੜਾ ਸੀ ਆਸੇ-ਪਾਸੇ ਕੱਪੜਾ ਪਾ ਕੇ ਕਾਰ ਦੇ ਸ਼ੀਸ਼ਿਆਂ ਦੇ ਉੱਪਰ ਤਾਂ ਬਾਹਰ ਨੂੰ ਲਿਜਾਈ ਜਾ ਰਹੀ ਹੈ, ਜਿਹੜੀ ਜਗ੍ਹਾ ਦੇ ਉੱਪਰ ਜਾਣਾ ਚਾਹੁੰਦੇ ਨੇ ਉੱਥੇ ਲਿਜਾਈ ਜਾ ਰਹੀ ਹੈ। ਪਰ ਉਸ ਤੋਂ ਬਾਅਦ ਇੱਕ ਵੱਡੀ ਤਸਵੀਰ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਸੀ ਕੁਝ ਸਵਾਲੀਆ ਚਿੰਨ੍ਹ ਲਾਏ ਜਾ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਨੰਗਲ ਅੰਬੀਆਂ ਦੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਡਰੈਸ ਤਬਦੀਲ ਕਰਦੇ ਨੇ। ਇਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪੁਸ਼ਟੀ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਜਿਹੜਾ ਇੱਕ ਪ੍ਰੈਸ ਵਾਰਤਾਲਾਪ ਕੀਤਾ ਜਾਂਦਾ ਹੈ, ਜਿੱਥੇ ਮੀਡੀਆ ਕਰਮੀਆਂ ਦੇ ਜਿਹੜੇ ਵੱਡੇ ਸਵਾਲ ਹੁੰਦੇ ਨੇ, ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ ਨੇ, ਤਾਂ ਉੱਥੇ ਹੀ ਇੱਕ ਵੀਡੀਓਜ਼ ਅਤੇ ਫੁਟੇਜ ਜਾਰੀ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਵੀਡੀਓ ਅੰਮ੍ਰਿਤਪਾਲ ਸਿੰਘ ਦੇ ਨਾਲ ਰਿਲੇਟਡ ਨੇ ਕਿ ਗੁਰਦੁਆਰਾ ਨੰਗਲ ਅੰਬੀਆਂ ਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਡਰੈਸ ਪੂਰੀ ਤਬਦੀਲ ਕੀਤੀ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਉਹ ਨੀਲਾ ਬਾਣਾ ਪਾ ਕੇ ਰੱਖਦੇ ਸੀ, ਭਾਵ ਕਿ ਨੀਲੇ ਰੰਗ ਦੀ ਦਸਤਾਰ ਪਾ ਕੇ ਰੱਖਦੇ ਸੀ, ਕਾਲਾ ਗਾਤਰਾ ਹੁੰਦਾ ਸੀ ਅਤੇ ਚਿੱਟੇ ਰੰਗ ਦਾ ਜਿਹੜਾ ਸੀ ਉਹਨਾਂ ਦਾ ਚੋਲਾ ਹੋਇਆ ਕਰਦਾ ਸੀ, ਪਰ ਉਸ ਚੋਲੇ ਦੇ ਜਿਹੜਾ ਇੱਕ ਤਰ੍ਹਾਂ ਦੇ ਨਾਲ ਜਿਹੜਾ ਪੂਰਾ ਵਿਖਾਵਾ ਹੈ ਉਸ ਨੂੰ ਤਬਦੀਲ ਕੀਤਾ ਜਾਂਦਾ। ਕੱਪੜਿਆਂ ਨੂੰ ਤਬਦੀਲ ਕਰਨ ਤੋਂ ਬਾਅਦ ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਜਿਹੜਾ ਨੇ ਉਹ ਉਸ ਗੁਰਦੁਆਰਾ ਸਾਹਿਬ ਤੋਂ ਨਿਕਲ ਜਾਂਦੇ ਨੇ। ਸਭ ਤੋਂ ਪਹਿਲਾਂ ਬਰੀਜ਼ਾ ਕਾਰ ਦਾ ਜ਼ਿਕਰ ਆਉਂਦਾ ਹੈ, ਜਿਸ ਤਰੀਕੇ ਦੇ ਨਾਲ ਮੇਨ ਸਟਰੀਮ ਮੀਡੀਆ ਦੇ ਵੱਲੋਂ ਵੀ ਚਲਾਇਆ ਜਾ ਰਿਹਾ ਸੀ ਕਿ ਇੱਕ ਬਰੀਜ਼ਾ ਕਾਰ ਦਾ ਜ਼ਿਕਰ ਆਉਂਦਾ ਹੈ। ਉਸ ਬਰੀਜ਼ਾ ਕਾਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਾਂਦੇ ਨੇ ਅਤੇ ਆਪਣੇ ਕੁਝ ਸਾਥੀਆਂ ਦੇ ਨਾਲ ਜਾਂਦੇ ਨੇ। ਰਸਤੇ ਦੇ ਵਿੱਚ ਜਿਹੜਾ ਸੀ ਪਹਿਰਾਵਾ ਤਬਦੀਲ ਕਰਨ ਤੋਂ ਬਾਅਦ ਰਸਤੇ ਦੇ ਵਿੱਚ ਜਿਹੜਾ ਸੀ ਆਪਣੀ